ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਨਿਰਮਲ ਕੁਮਾਰ। ਅੱਜ ਜਨਮ ਅਸ਼ਟਮੀ ਦਾ ਦਿਹਾੜਾ ਬੜੇ ਧੂਮ-ਧਾਮ ਨਾਲ ਮਨਾਇਆ ਰਿਹਾ। ਅਸੀਂ ਗੀਤਾ ਭਵਨ ਬਰਨਾਲਾ ਵਿੱਚ ਖੜੇ ਹਾਂ, ਜਿੱਥੇ ਸਾਡੇ ਨਾਲ ਮੈਂਬਰ ਵੀ ਆ ਔਰ ਉਹਦੇ ਨਾਲ ਉਹਨਾਂ ਗੱਲਬਾਤ ਕਰਦੇ। ਸਰ, ਸਤਿ ਸ਼੍ਰੀ ਅਕਾਲ, DainikSavera ਤੇ ਸਵਾਗਤ ਹੈ। ਸਰ, ਕੀ ਕਹਿਣਾ ਚਾਹੁੰਦੇ ਜਨਮ ਅਸ਼ਟਮੀ ਲੈ ਕੇ?
ਰਜਿੰਦਰ ਗਾਰਗੀ ਨਾਮ ਹੈ ਜੀ, ਸੰਨ ਚੌਂਹਠ ਤੋਂ ਗੀਤਾ ਭਵਨ ਦੇ ਨਾਲ ਜੁੜਿਆ ਹੋਇਆ ਹਾਂ। ਇੱਥੇ ਸਾਰੇ ਸ਼ਹਿਰ ਦੀ ਜਨਤਾ ਇਕੱਠੀ ਹੋ ਕੇ ਅਸੀਂ ਤਿੰਨ ਦਿਨ ਪ੍ਰਭਾਤ ਫੇਰੀ ਕਰਦੇ ਹਾਂ, ਜਿਹੜੇ ਸਾਰੇ ਸ਼ਹਿਰ ਦਾ ਚੱਕਰ ਲਗਾਉਂਦੀ ਹੈ। ਉਸ ਤੋਂ ਬਾਅਦ ਲਾਸਟ ਦਿਨ ਸਾਡਾ ਮਟਕੀ ਫੋੜ ਦਾ ਪ੍ਰੋਗਰਾਮ ਰਤਨ ਚੌਕ ਮਕੜਾ ਛੱਤਾ ਖੂਹ ਵਿਖੇ ਹੁੰਦਾ ਹੈ, ਜਿਹੜਾ ਬਹੁਤ ਹੀ ਦਿਵਯ ਪ੍ਰੋਗਰਾਮ ਹੁੰਦਾ ਹੈ। ਗੀਤਾ ਭਵਨ ਦੇ ਵਿੱਚ ਸਵੇਰੇ ਸੁੰਦਰ ਪੋਸ਼ਾਕ ਬਣਾਈ ਜਾਂਦੀ ਹੈ ਹਰ ਜਨਮ ਅਸ਼ਟਮੀ ਨੂੰ, ਜਿਹਦੇ ਅੱਗੇ ਦੋ ਢਾਈ ਲੱਖ ਰੁਪਇਆ ਲੱਗਦਾ ਹੈ। ਸਾਡੇ ਕੋਲੇ ਗੀਤਾ ਭਵਨ ਦੇ ਵਿੱਚ ਦੋ ਹਜ਼ਾਰ ਇਕਤਾਲੀ ਤੱਕ ਇਹ ਪੋਸ਼ਾਕਾਂ ਬੁੱਕ ਨੇ। ਹਰੇਕ ਜਿਹੜਾ ਪੋਸ਼ਾਕ ਬਣਾ ਕੇ ਜਾਂਦਾ ਹੈ, ਉਹਦੀ ਇੱਛਾ ਹੁੰਦੀ ਹੈ ਵੀ ਮੈਂ ਹਰ ਸਾਲ ਹੀ ਪੋਸ਼ਾਕ ਪਾ ਦਿਆਂ। ਉਸ ਵਕਤ ਤਿੰਨ ਵਜੇ ਤੋਂ ਲੈ ਕੇ ਛੇ ਵਜੇ ਤੱਕ ਮਹਿਲਾ ਸੰਕੀਰਤਨ ਮੰਡਲ ਦਾ ਪ੍ਰੋਗਰਾਮ ਹੁੰਦਾ ਹੈ, ਜਿਹੜਾ ਬਹੁਤ ਦੇਖਣ ਦੇ ਕਾਬਿਲ ਹੁੰਦਾ ਹੈ। ਸਾਡੇ ਬੱਚੇ ਮਹਾਸ਼ਕਤੀ ਸੇਵਾ ਦਲ ਦੇ ਇੱਧਰਲੇ ਪਾਸੇ ਬਹੁਤ ਹੀ ਸੁੰਦਰ ਝਾਂਕੀਆਂ ਪਿਛਲੇ ਚਾਲੀ ਸਾਲਾਂ ਤੋਂ ਬਣਾਉਂਦੇ ਨੇ, ਜਿਹੜੀਆਂ ਦੇਖਣ ਦੇ ਕਾਬਿਲ ਨੇ। ਬਹੁਤ ਜ਼ਿਆਦਾ ਰਸ਼ ਹੁੰਦਾ ਹੈ। ਸ- ਸ਼ਾਮ ਨੂੰ ਤਿੰਨ ਵਜੇ ਤੋਂ ਛੇ ਵਜੇ ਤੱਕ ਕੀਰਤਨ ਹੁੰਦਾ ਹੈ। ਰਾਤ ਨੂੰ ਫਿਰ ਸਾਡਾ ਮਹਾਸ਼ਕਤੀ ਸੇਵਾ ਦਲ ਤੇ ਸਾਰਾ ਓਮ ਸਤ ਸਨਾਤਨ ਗੀਤਾ ਭਵਨ ਟਰਸਟ ਮਿਲ ਕੇ ਗੀਤਾ ਭਵਨ ਦੇ ਵਿੱਚ ਸੰਕੀਰਤਨ ਕਰਦਾ ਹੈ ਤੇ ਸਾਰੇ ਸ਼ਹਿਰ ਦੀ ਜਨਤਾ, ਮੇਰੇ ਮਾਂ ਮਾਂ ਬਾਪ, ਭੈਣ ਭਾਈ, ਬਜ਼ੁਰਗ, ਬੱਚੇ ਇੱਥੇ ਆ ਕੇ ਠਾਕੁਰ ਜੀ ਦਾ ਦਰਸ਼ਨ ਕਰਦੇ ਨੇ।
ਪਬਲਿਕ ਕੀ ਕਹਿਣਾ ਚਾਹੁੰਦੇ ਹੋ ਸਰ?
ਪਬਲਿਕ ਨੂੰ ਵੀ ਜੇ ਅਸੀਂ ਸਾਰੇ ਮਿਲ ਕੇ ਇੱਕ ਮਤ ਹੋ ਕੇ
ਰਾਮ ਰਾਮ।
ਸ੍ਰੀ ਕ੍ਰਿਸ਼ਨ ਜਨਮਅਸ਼ਟਮੀ ਦਾ ਪਵਿੱਤਰ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਈਏ। ਇਹੀ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ punjab ਵਾਸੀਆਂ ਨੂੰ, ਸਾਰੇ ਹਿੰਦੁਸਤਾਨ ਵਾਸੀਆਂ ਨੂੰ, ਸਾਰੀ ਦੁਨੀਆ ਵਾਸੀਆਂ ਨੂੰ ਇਹ ਕਹੂੰਗਾ ਕਿ ਜਨਮਅਸ਼ਟਮੀ ਦਾ ਪਵਿੱਤਰ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਉਣਾ ਚਾਹੀਦਾ ਹੈ।
ਸਾਡੇ ਨਾਲ ਪੰਡਿਤ ਜੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਪੰਡਿਤ ਜੀ, ਕੀ ਕਹਿਣਾ ਚਾਹੁੰਦੇ ਜਨਮ ਅਸ਼ਟਮੀ ਲੈ ਕੇ?
ਇਹ ਜਨਮ ਅਸ਼ਟਮੀ ਪੂਰੇ ਭਾਰਤ ਖੰਡ ਦੇ ਵਿੱਚ ਮਨਾਈ ਜਾ ਰਹੀ ਹੈ। ਦੇਸ਼ ਵਿਦੇਸ਼ ਦੇ ਵਿੱਚ ਵੀ ਇਸ ਉਤਸਵ ਨੂੰ ਬੜੇ ਹਰਸ਼ ਉਲਾਸ ਦੇ ਨਾਲ ਮਨਾਇਆ ਜਾਂਦਾ ਹੈ, ਕਿਉਂਕਿ ਭਗਵਾਨ ਹਰ ਯੁੱਗ ਦੇ ਵਿੱਚ ਵਿਰਾਜਮਾਨ ਨੇ। ਅੱਜ ਪੂਰੇ ਵਰਲਡ ਦੇ ਵਿੱਚ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਦੁਆਪਰ ਯੁੱਗ ਦੇ ਵਿੱਚ ਭਗਵਾਨ ਕ੍ਰਿਸ਼ਨ ਦਾ ਜਨਮ ਹੋਇਆ ਸੀ। ਅੱਜ ਐਸਾ ਮਾਹੌਲ ਯੱਗ ਨਗਰੀ ਬਰਨਾਲਾ ਪੂਰੇ ਭਾਰਤ ਖੰਡ ਦੇ ਵਿੱਚ ਨਹੀਂ, ਪੂਰੇ ਵਿਦੇਸ਼ਾਂ ਦੇ ਵਿੱਚ ਵੀ ਇਸ ਉਤਸਵ ਨੂੰ ਬੜੇ ਹਰਸ਼ ਉਲਾਸ ਨਾਲ ਮਨਾਇਆ ਜਾਂਦਾ ਹੈ, ਕਿਉਂਕਿ ਜਿਵੇਂ ਭਗਵਾਨ ਕ੍ਰਿਸ਼ਨ ਨੇ, ਭਗਵਾਨ ਕ੍ਰਿਸ਼ਨ ਵੈਸ਼ਨਾਂ ਦੇ ਵਿੱਚ ਸਭ ਤੋਂ ਸ਼੍ਰੇਸ਼ਟ ਭਗਵਾਨ ਸ਼ੰਕਰ ਨੂੰ ਮੰਨਿਆ ਗਿਆ ਹੈਗਾ।
ਵਹਿਣ ਵਾਲੀ ਗੰਗਾ ਦੇ ਵਿੱਚੋਂ, ਨਦੀਆਂ ਦੇ ਵਿੱਚੋਂ ਤਾਂ ਗੰਗਾ ਨੂੰ ਬਿਹਤਰ ਮੰਨਿਆ ਗਿਆ ਗਿਆ। ਇਸੇ ਪ੍ਰਕਾਰ ਸਮਸਤ ਦੇਵਤਿਆਂ ਦੇ ਵਿੱਚੋਂ ਭਗਵਾਨ ਕ੍ਰਿਸ਼ਨ ਦਾ ਜੋ ਸਰੂਪ ਹੈ, ਭਗਵਾਨ ਵਿਸ਼ਨੂੰ ਦਾ ਹੀ ਸਰੂਪ ਹੈ। ਵਿਸ਼ੇਸ਼ ਕਰਕੇ ਕਲਯੁਗੇ ਲਘੂ ਪਾਇਤੀ ਭੂਤਲੇ, ਇਸ ਕਲ ਕਲੀ ਕਾਲ ਦੇ ਵਿੱਚ ਭਗਵਾਨ ਦਾ ਸਰੂਪ ਹਰ ਕਣ ਕਣ ਦੇ ਵਿੱਚ ਬਿਰਾਜਮਾਨ ਹੈ। ਔਰ ਅੱਜ ਇਹ ਉਤਸਵ ਬੜੇ ਹਰਸ਼ ਉਲਾਸ ਦੇ ਨਾਲ ਸਭ ਪਰਿਵਾਰ ਮਿਲ ਕੇ ਮਨਾ ਰਹੇ ਨੇ। ਇਕੱਲੇ ਹਿੰਦੂਆਂ ਦੇ ਰਾਮ ਨਹੀਂ ਹੈਗੇ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਭਗਵਾਨ ਪੰਜਵੇਂ ਪਾਤਸ਼ਾਹ ਜੀ ਨੇ ਪੂਰੀ ਭਾਗਵਤ ਦੀ ਰਚਨਾ, ਭਗਵਾਨ ਕ੍ਰਿਸ਼ਨ ਦੀ ਲੀਲਾ ਪਵਿੱਤਰ ਬੀੜ ਸਾਹਿਬ ਦੇ ਵਿੱਚ ਵੀ ਬਿਰਾਜਮਾਨ ਕੀਤੀ ਗਈ ਹੈ। ਆਪੇ ਗੋਪੀ ਆਪੇ ਕਾਨਾ, ਗਊਆਂ ਚਰਾਵੇ ਆਪੇ ਬਾਨਾ। ਇਸੇ ਪ੍ਰਕਾਰ ਇਕੱਲੇ ਹਿੰਦੂਆਂ ਦੇ ਨਹੀਂ ਹੈ ਰਾਮ ਔਰ ਕ੍ਰਿਸ਼ਨ, ਪੂਰੇ ਵਿਸ਼ਵ ਦੇ ਗੁਰੂ ਨੇ, ਪੂਰੇ ਵਿਸ਼ਵ ਦੇ ਇਹ ਦੇਵਤਾ ਨੇ। ਸੋ ਬੜੇ ਹੀ ਸਭ ਰਲ ਮਿਲ ਕੇ ਇਸ ਉਤਸਵ ਨੂੰ ਬੜੇ ਹਰਸ਼ ਉਲਾਸ ਨਾਲ ਮਨਾ ਰਹੇ ਨੇਗੇ।
ਅ, ਸਾਡੇ ਨਾਲ ਪ੍ਰਧਾਨ ਵੀ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਮੈਂ ਰਜੇਸ਼ ਕੁਮਾਰ ਕਾਂਸਲ ਜੀ, ਓਮ ਸਤਿ ਸਨਾਤਨ ਗੀਤਾ ਭਵਨ ਟਰਸਟ ਦਾ ਪ੍ਰਧਾਨ ਹੈ ਜੀ। ਸਾਰੇ ਸ਼ਹਿਰ ਵਾਸੀਆਂ ਨੂੰ ਆਪਦੇ ਕਨੀਓ, ਸਾਰੇ ਟਰਸਟੀ ਮੈਂਬਰਾਂ ਕਨੀਓ ਲੱਖ ਲੱਖ ਵਧਾਈ ਦਿੰਦਾ ਅੱਜ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ। ਜਿਵੇਂ ਕਿ ਸਾਰਿਆਂ ਨੂੰ ਬੇਨਤੀ ਕੀਤੀ ਗਈ ਹੈ, ਚੌਦਾਂ, ਪੰਦਰਾਂ, ਸੋਲਾਂ ਨੂੰ ਅਸੀਂ ਬੜੀ ਧੂਮ-ਧਾਮ ਨਾਲ ਪ੍ਰਭਾਤ ਫੇਰੀ ਕੱਢੀ ਹੈਗੀ ਹੈ ਜੀ। ਬਹੁਤ ਜ਼ਿਆਦਾ ਪਬਲਿਕ ਦਾ ਸਹਿਯੋਗ ਮਿਲਿਆ ਹੈਗਾ। ਅੱਜ ਵੀ ਸੋਲਾਂ ਤਰੀਕ ਨੂੰ ਕ੍ਰਿਸ਼ਨ ਜਨਮ ਜੀ ਦੇ ਟਾਈਮ ਤੇ ਹੁਣੇ ਹੁਣੇ ਮਟਕੀ ਦਾ ਪ੍ਰੋਗਰਾਮ ਸਾਡੇ ਛੋਟੇ ਭਰਾ ਸਚਿਨ ਸੂਦ ਜੀ ਦੀ ਦੁਆਰਾ ਸੰਪੰਨ ਹੋਇਆ ਹੈਗਾ। ਇਸ ਤੋਂ ਬਾਅਦ ਕਲਾਲ ਮਾਜਰੇ ਵਾਲਿਆਂ ਦੇ ਪਰਿਵਾਰ ਕਨੀਓ ਡਰੈਸ ਠਾਕੁਰ ਜੀ ਨੂੰ ਅਰਪਣ ਕੀਤੀ ਜਾਊਗੀ। ਅੱਠ ਵਜੇ ਠਾਕੁਰ ਜੀ ਦੇ ਪੱਟ ਖੁੱਲਣਗੇ ਤੇ ਉਸ ਤੋਂ ਬਾਅਦ ਬਾਰਾਂ ਵਜੇ ਤੱਕ ਪੱਟ ਖੁੱਲੇ ਰਹਿਣਗੇ ਆਮ ਪਬਲਿਕ ਦੇ ਲਈ। ਦੋ ਵਜੇ ਤੋਂ ਲੈ ਕੇ ਛੇ ਵਜੇ ਤੱਕ ਮਹਿਲਾ ਸੰਕੀਰਤਨ ਮੰਡਲ ਕਨੀਓ ਸਾਡਾ ਧੂਮਧਾਮ ਨਾਲ ਪ੍ਰੋਗਰਾਮ ਹੋਏਗਾ। ਝਾਂਕੀਆਂ ਵਿਸ਼ੇਸ਼ ਤੌਰ ਤੇ ਸਾਡੇ ਖੁਦ ਬੱਚਿਆਂ ਨੇ ਲੋਕਲ ਬਣਾਈਆਂ ਹੈਗੀਆਂ। ਅੱਠ ਵਜੇ ਤੋਂ ਲੈ ਕੇ ਰਾਤ ਦੇ ਸਵਾ ਬਾਰਾਂ ਵਜੇ ਤੱਕ ਇਹ ਕੀਰਤਨ ਹੋਏਗਾ। ਨੌ ਤੋਂ ਬਾਰਾਂ ਜੋਤੀ ਭੈਣ ਜੀ ਬ੍ਰਿੰਦਾਵਨ ਤੋਂ ਸਪੈਸ਼ਲ ਭਜਨੀਕ ਜਿਹੜੇ ਅਸੀਂ ਕੀਤੇ ਹੋਏ ਨੇ, ਉਹ ਠਾਕੁਰ ਜੀ ਦਾ ਰਸ ਇੱਥੇ ਬਰਸਾਣਗੇ। ਸਾਰਿਆਂ ਨੂੰ ਬੇਨਤੀ ਹੈ ਵੀ ਧੁਮ ਧਮਾ ਕੇ ਪਹੁੰਚੋ ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਇਸ ਪ੍ਰੋਗਰਾਮ ਦੇ ਵਿੱਚ ਪਹੁੰਚਣ ਤੇ ਔਰ ਸਹਿਯੋਗ ਦੇਣ ਤੇ। ਉਹ ਜੀ ਆਪਣਾ ਕ੍ਰਿਸ਼ਨ ਭਗਵਾਨ ਦੀ ਡਰੈਸ ਦਿੱਲੀ ਤੋਂ ਇਸ ਵਾਰ ਉਹ ਬੜੇ ਦਿਵਿਆ ਤਰੀਕੇ ਨਾਲ ਬਣਾ ਕੇ ਲੈ ਕੇ ਆਏ ਹੈ। ਸਾਨੂੰ ਲੱਗਦਾ ਜੋ ਉਹਨਾਂ ਨੇ ਦਿਖਾਇਆ ਹੈਗਾ ਬਹੁਤ ਹੀ ਸ਼ਾਨਦਾਰ। ਹਰ ਅੱਗ ਦਾ ਭਾਵ ਹੁੰਦਾ ਵਧੀਆ ਤੋਂ ਵਧੀਆ ਬਣਾਉਂਦਾ, ਪਰ ਇਸ ਵਾਰ ਸਾਨੂੰ ਲੱਗਦਾ ਵੀ ਥੋੜੀ ਹਟ ਕੇ ਬਣੇਗੀ ਜੀ। ਉਹ ਪਬਲਿਕ ਨੂੰ ਕਹਿੰਦੇ ਆ ਜੀ, ਭਗਵਾਨ ਦੇ ਚਰਨ ਦੇ ਵਿੱਚ ਆਓ ਜੀ, ਵੱਧ ਤੋਂ ਵੱਧ ਆਸ਼ੀਰਵਾਦ ਲਓ ਜੀ।
ਪਬਲਿਕ ਕੀ ਮੈਸੇਜ ਦੇਣਾ ਚਾਹੁੰਦੇ?
ਅਸੀਂ ਇਹੀ ਬੇਨਤੀ ਕਰਦੇ ਹਾਂ ਜੀ।
ਮੇਰਾ ਨਾਮ ਨੀਲਮਣੀ ਸਮਾਧੀ ਆ, ਮੈਂ ਵਿਸ਼ਵ ਹਿੰਦੂ ਪਰਿਸ਼ਦ ਬਜਰੰਗ ਦਲ ਦਾ punjab ਦਾ ਪ੍ਰਧਾਨ ਆ। ਅੱਜ ਜਿਹੜਾ ਜਨਮਾਸ਼ਟਮੀ ਦਾ ਉਤਸਵ ਮਨਾਇਆ ਜਾ ਰਿਹਾ ਵਾ, ਇਹ ਅਧਰਮ ਦੇ ਉੱਤੇ ਧਰਮ ਦੀ ਜੀਤ ਆ। ਇਹ ਭਗਵਾਨ ਕ੍ਰਿਸ਼ਨ ਨੇ ਜਦੋਂ ਦੁਨੀਆ ਦੇ ਵਿੱਚ ਕਹਿੰਦੇ ਯਦਾ ਯਦਾ ਹੀ ਧਰਮਸਯ, ਜਦੋਂ ਵੀ ਦੁਨੀਆ ਦੇ ਵਿੱਚ ਅਧਰਮ ਵੱਧਦਾ ਵਾ ਉਦੋਂ ਧਰਮ ਇੱਕ ਉਪਜ ਲੈਂਦਾ ਵਾ। ਜਦੋਂ ਕੰਸ ਦਾ ਪਾਪ ਵਧਿਆ, ਭਗਵਾਨ ਕ੍ਰਿਸ਼ਨ ਨੇ ਜਨਮ ਲਿੱਤਾ। ਪੂਰਾ ਹਿੰਦੂ ਸਮਾਜ, ਪੂਰਾ ਸਨਾਤਨ, ਪੂਰੀ ਦੁਨੀਆ ਦੇ ਵਿੱਚ ਅੱਜ ਜਨਮਾਸ਼ਟਮੀ ਦਾ ਉਤਸਵ ਮਨਾਉਂਦੇ ਆ। ਭਗਵਾਨ ਕ੍ਰਿਸ਼ਨ ਦਾ ਜਨਮੋਤਸਵ ਆ, ਜਿਹੜਾ ਕਿ ਤੁਸੀਂ ਦੇਖਿਆ ਹੋਣਾ, ਜਿਹੜਾ ਕੰਸ ਨੇ ਅੱਠ ਬੱਚਿਆਂ ਨੂੰ ਮਾਰਨ ਤੋਂ ਬਾਅਦ ਜਦੋਂ ਭਗਵਾਨ ਕ੍ਰਿਸ਼ਨ ਦਾ ਜਨਮ ਹੋਇਆ, ਇਹ ਜੀ ਨੇਰੀ ਦੇ ਵਿੱਚ ਮਤਲਬ ਉੱਥੋਂ ਉਹਨਾਂ ਦਾ ਜਨਮ ਹੋਇਆ, ਵਰਿੰਦਾਵਨ ਤੋਂ ਮਥੁਰਾ ਲੈ ਕੇ ਆਏ। ਇਹ ਪੂਰੀ ਅੱਜ ਇਹਨਾਂ ਪ੍ਰੋਗਰਾਮ ਤਗੜਾ ਹੋ ਰਿਹਾ ਦੇਖਣ ਨੂੰ, ਸਾਰੇ ਉਤਸ਼ਾਹ ਦੇ ਵਿੱਚ ਸਾਰੇ ਸਨਾਤਨੀ ਇਸ ਨੂੰ ਬਹੁਤ ਧੂਮਧਾਮ ਨਾਲ ਮਨਾਉਂਦੇ ਆ। ਤੇ ਵਿਸ਼ਵ ਹਿੰਦੂ ਪਰਿਸ਼ਦ ਦੀ ਸਥਾਪਨਾ ਵੀ ਹੋਈ ਸੀ ਉੱਨੀ ਸੌ ਚੌਂਹਠ ਦੇ ਵਿੱਚ, ਵਿਸ਼ਵ ਹਿੰਦੂ ਦੀ ਸਥਾਪਨਾ ਹੋਈ ਸੀ। ਤੇ ਅੱਜ ਅਸੀਂ ਇਹ ਬੇਨਤੀ ਵੀ ਕਰਦੇ ਹਾਂ ਸਾਰੇ ਸਨਾਤਨ ਨੂੰ ਕਿ ਜਿਵੇਂ ਅਯੋਧਿਆ ਦੇ ਵਿੱਚ ਭਗਵਾਨ ਰਾਮ ਦਾ ਮੰਦਿਰ ਬਣਿਆ ਵਾ, ਇਸੇ ਤਰੀਕੇ ਵਿੱਚ ਮਥੁਰਾ ਦੇ ਵਿੱਚ ਭਗਵਾਨ ਕ੍ਰਿਸ਼ਨ ਦੇ ਜਨਮ ਭੂਮੀ ਦੇ ਵਿੱਚ ਜਿੱਥੇ ਕਲੰਕ ਲੱਗਿਆ ਹੋਇਆ, ਉੱਥੇ ਵੀ ਭਗਵਾਨ ਕ੍ਰਿਸ਼ਨ ਦਾ ਜਨਮ ਸਥਾਨ ਤੇ ਮੰਦਿਰ ਬਣਨਾ ਚਾਹੀਦਾ ਆ। ਤੁਸੀਂ ਆਪ ਦੇਖਿਆ ਵਾ ਨਿਰਮਲ ਜੀ, ਤੁਸੀਂ ਦੇਖਿਆ ਪ੍ਰੋਗਰਾਮ, ਪੂਰਾ ਬਰਨਾਲਾ, ਪੂਰਾ ਸਨਾਤਨ ਧਰਮ, ਪੂਰਾ ਹਿੰਦੂ ਸਮਾਜ, ਭਾਵੇਂ ਉਹ ਸਿੱਖ ਹੋਵੇ ਭਾਵੇਂ ਹਿੰਦੂ ਹੋਵੇ, ਸਨਾਤਨ ਧਰਮ ਦੇ ਸਾਰੇ ਇਕੱਠੇ ਹੋ ਕੇ ਮਟਕੀ ਫੋੜ ਦਾ ਕਾਰਜਕ੍ਰਮ ਹੋਇਆ। ਪਿਛਲੇ ਤਿੰਨ ਦਿਨ ਤੋਂ ਬਰਨਾਲਾ ਦੇ ਵਿੱਚ ਚੌਦਾਂ, ਪੰਦਰਾਂ, ਸੋਲਾਂ ਤੋਂ ਪ੍ਰਭਾਤ ਫੇਰੀਆਂ ਨਿਕਲਣੀਆਂ ਨੇ, ਸ਼ੋਭਾ ਯਾਤਰਾ ਨਿਕਲ। ਅੱਜ ਪੂਰਾ ਬਰਨਾਲਾ ਦੁਲਹਨ ਦੀ ਤਰ੍ਹਾਂ ਸਜਿਆ ਹੋਇਆ। ਤੁਸੀਂ ਰਾਤ ਨੂੰ ਆ ਕੇ ਦੇਖਿਓ, ਝਾਂਕੀਆਂ ਨਿਕਲਣਗੀਆਂ। ਪੂਰੇ ਸ਼ਹਿਰ ਦੇ ਵਿੱਚ ਮਟਕੀ ਫੋੜ ਦੇ ਕਾਰਜਕ੍ਰਮ ਹੋ ਰਿਹਾ, ਜਨਮੋਤਸਵ ਦੇ ਕਾਰਜਕ੍ਰਮ ਹੋ ਰਿਹਾ, ਪੂਰਾ ਸ਼ਹਿਰ ਕ੍ਰਿਸ਼ਨਮय ਹੋਇਆ ਪਿਆ ਵਾ।
DainikSavera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਨਿਰਮਲ ਕੁਮਾਰ। ਅੱਜ ਜਨਮ ਅਸ਼ਟਮੀ ਦਾ ਦਿਹਾੜਾ ਬੜੇ ਧੂਮ-ਧਾਮ ਨਾਲ ਮਨਾਇਆ ਰਿਹਾ। ਅਸੀਂ ਗੀਤਾ ਭਵਨ ਬਰਨਾਲਾ ਵਿੱਚ ਖੜੇ ਹਾਂ, ਜਿੱਥੇ ਸਾਡੇ ਨਾਲ ਮੈਂਬਰ ਵੀ ਆ ਔਰ ਉਹਦੇ ਨਾਲ ਉਹਨਾਂ ਗੱਲਬਾਤ ਕਰਦੇ। ਸਰ, ਸਤਿ ਸ਼੍ਰੀ ਅਕਾਲ, DainikSavera ਤੇ ਸਵਾਗਤ ਹੈ। ਸਰ, ਕੀ ਕਹਿਣਾ ਚਾਹੁੰਦੇ ਜਨਮ ਅਸ਼ਟਮੀ ਲੈ ਕੇ?
ਰਜਿੰਦਰ ਗਾਰਗੀ ਨਾਮ ਹੈ ਜੀ, ਸੰਨ ਚੌਂਹਠ ਤੋਂ ਗੀਤਾ ਭਵਨ ਦੇ ਨਾਲ ਜੁੜਿਆ ਹੋਇਆ ਹੈ। ਇੱਥੇ ਸਾਰੇ ਸ਼ਹਿਰ ਦੀ ਜਨਤਾ ਇਕੱਠੀ ਹੋ ਕੇ ਅਸੀਂ ਤਿੰਨ ਦਿਨ ਪ੍ਰਭਾਤ ਫੇਰੀ ਕਰਦੇ ਹਾਂ, ਜਿਹੜੇ ਸਾਰੇ ਸ਼ਹਿਰ ਦਾ ਚੱਕਰ ਲਗਾਉਂਦੀ ਹੈ। ਉਸ ਤੋਂ ਬਾਅਦ ਲਾਸਟ ਦਿਨ ਸਾਡਾ ਮਟਕੀ ਫੋੜ ਦਾ ਪ੍ਰੋਗਰਾਮ ਰਤਨ ਚੌਂਕ ਮਕੜਾ ਛੱਤਾ ਖੂਹ ਵਿਖੇ ਹੁੰਦਾ ਹੈ, ਜਿਹੜਾ ਬਹੁਤ ਹੀ ਦਿਵਯ ਪ੍ਰੋਗਰਾਮ ਹੁੰਦਾ ਹੈ। ਗੀਤਾ ਭਵਨ ਦੇ ਵਿੱਚ ਸਵੇਰੇ ਸੁੰਦਰ ਪੋਸ਼ਾਕ ਬਣਾਈ ਜਾਂਦੀ ਹੈ ਹਰ ਜਨਮ ਅਸ਼ਟਮੀ ਨੂੰ, ਜਿਹਦੇ ਅੱਗੇ ਦੋ ਢਾਈ ਲੱਖ ਰੁਪਇਆ ਲੱਗਦਾ ਹੈ। ਸਾਡੇ ਕੋਲੇ ਗੀਤਾ ਭਵਨ ਦੇ ਵਿੱਚ ਦੋ ਹਜ਼ਾਰ ਇਕਤਾਲੀ ਤੱਕ ਇਹ ਪੋਸ਼ਾਕਾਂ ਬੁੱਕ ਨੇ। ਹਰੇਕ ਜਿਹੜਾ ਪੋਸ਼ਾਕ ਬਣਾ ਕੇ ਜਾਂਦਾ ਹੈ, ਉਹਦੀ ਇੱਛਾ ਹੁੰਦੀ ਹੈ ਵੀ ਮੈਂ ਹਰ ਸਾਲ ਹੀ ਪੋਸ਼ਾਕ ਪਾ ਦਿਆਂ। ਉਸ ਵਕਤ ਤਿੰਨ ਵਜੇ ਤੋਂ ਲੈ ਕੇ ਛੇ ਵਜੇ ਤੱਕ ਮਹਿਲਾ ਸੰਕੀਰਤਨ ਮੰਡਲ ਦਾ ਪ੍ਰੋਗਰਾਮ ਹੁੰਦਾ ਹੈ, ਜਿਹੜਾ ਬਹੁਤ ਦੇਖਣ ਦੇ ਕਾਬਿਲ ਹੁੰਦਾ ਹੈ। ਸਾਡੇ ਬੱਚੇ ਮਹਾਸ਼ਕਤੀ ਸੇਵਾ ਦਲ ਦੇ ਇੱਧਰਲੇ ਪਾਸੇ ਬਹੁਤ ਹੀ ਸੁੰਦਰ ਝਾਂਕੀਆਂ ਪਿਛਲੇ ਚਾਲੀ ਸਾਲਾਂ ਤੋਂ ਬਣਾਉਂਦੇ ਨੇ, ਜਿਹੜੀਆਂ ਦੇਖਣ ਦੇ ਕਾਬਿਲ ਨੇ। ਬਹੁਤ ਜ਼ਿਆਦਾ ਰਸ਼ ਹੁੰਦਾ ਹੈ। ਸ਼ਾਮ ਨੂੰ ਤਿੰਨ ਵਜੇ ਤੋਂ ਛੇ ਵਜੇ ਤੱਕ ਕੀਰਤਨ ਹੁੰਦਾ ਹੈ। ਰਾਤ ਨੂੰ ਫਿਰ ਸਾਡਾ ਮਹਾਸ਼ਕਤੀ ਸੇਵਾ ਦਲ ਤੇ ਸਾਰਾ ਓਮ ਸਤ ਸਨਾਤਨ ਗੀਤਾ ਭਵਨ ਟਰਸਟ ਮਿਲ ਕੇ ਗੀਤਾ ਭਵਨ ਦੇ ਵਿੱਚ ਸੰਕੀਰਤਨ ਕਰਦਾ ਹੈ ਤੇ ਸਾਰੇ ਸ਼ਹਿਰ ਦੀ ਜਨਤਾ, ਮੇਰੇ ਮਾਂ ਮਾਂ ਬਾਪ, ਭੈਣ ਭਾਈ, ਬਜ਼ੁਰਗ, ਬੱਚੇ ਇੱਥੇ ਆ ਕੇ ਠਾਕੁਰ ਜੀ ਦਾ ਦਰਸ਼ਨ ਕਰਦੇ ਨੇ।
ਪਬਲਿਕ ਕੀ ਕਹਿਣਾ ਚਾਹੁੰਦੇ ਹੋ?
ਪਬਲਿਕ ਨੂੰ ਵੀ ਅਸੀਂ ਸਾਰੇ ਮਿਲ ਕੇ ਇੱਕ ਮਤ ਹੋ ਕੇ
ਰਾਮ ਰਾਮ।
ਸ੍ਰੀ ਕ੍ਰਿਸ਼ਨ ਜਨਮਅਸ਼ਟਮੀ ਦਾ ਪਵਿੱਤਰ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਈਏ। ਇਹੀ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ punjab ਵਾਸੀਆਂ ਨੂੰ, ਸਾਰੇ ਹਿੰਦੁਸਤਾਨ ਵਾਸੀਆਂ ਨੂੰ, ਸਾਰੀ ਦੁਨੀਆ ਵਾਸੀਆਂ ਨੂੰ ਇਹ ਕਹੂੰਗਾ ਕਿ ਜਨਮਅਸ਼ਟਮੀ ਦਾ ਪਵਿੱਤਰ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਉਣਾ ਚਾਹੀਦਾ ਹੈ।
ਸਾਡੇ ਨਾਲ ਪੰਡਿਤ ਜੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਪੰਡਿਤ ਜੀ, ਕੀ ਕਹਿਣਾ ਚਾਹੁੰਦੇ ਜਨਮ ਅਸ਼ਟਮੀ ਲੈ ਕੇ?
ਇਹ ਜਨਮ ਅਸ਼ਟਮੀ ਪੂਰੇ ਭਾਰਤ ਖੰਡ ਦੇ ਵਿੱਚ ਮਨਾਈ ਜਾ ਰਹੀ ਹੈ। ਦੇਸ਼ ਵਿਦੇਸ਼ ਦੇ ਵਿੱਚ ਵੀ ਇਸ ਉਤਸਵ ਨੂੰ ਬੜੇ ਹਰਸ਼ ਉਲਾਸ ਦੇ ਨਾਲ ਮਨਾਇਆ ਜਾਂਦਾ ਹੈ, ਕਿਉਂਕਿ ਭਗਵਾਨ ਹਰ ਯੁੱਗ ਦੇ ਵਿੱਚ ਵਿਰਾਜਮਾਨ ਨੇ। ਅੱਜ ਪੂਰੇ ਵਰਲਡ ਦੇ ਵਿੱਚ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਦੁਆਪਰ ਯੁੱਗ ਦੇ ਵਿੱਚ ਭਗਵਾਨ ਕ੍ਰਿਸ਼ਨ ਦਾ ਜਨਮ ਹੋਇਆ ਸੀ। ਅੱਜ ਐਸਾ ਮਾਹੌਲ ਯੱਗ ਨਗਰੀ ਬਰਨਾਲਾ ਪੂਰੇ ਭਾਰਤ ਖੰਡ ਦੇ ਵਿੱਚ ਨਹੀਂ, ਪੂਰੇ ਵਿਦੇਸ਼ਾਂ ਦੇ ਵਿੱਚ ਵੀ ਇਸ ਉਤਸਵ ਨੂੰ ਬੜੇ ਹਰਸ਼ ਉਲਾਸ ਨਾਲ ਮਨਾਇਆ ਜਾਂਦਾ ਹੈ, ਕਿਉਂਕਿ ਜਿਵੇਂ ਭਗਵਾਨ ਕ੍ਰਿਸ਼ਨ ਨੇ ਭਗਵਾਨ ਕ੍ਰਿਸ਼ਨ ਵੈਸ਼ਨਾਂ ਦੇ ਵਿੱਚ ਸਭ ਤੋਂ ਸ਼੍ਰੇਸ਼ਟ ਭਗਵਾਨ ਸ਼ੰਕਰ ਨੂੰ ਮੰਨਿਆ ਗਿਆ ਹੈਗਾ। ਵਹਿਣ ਵਾਲੀ ਗੰਗਾ ਦੇ ਵਿੱਚੋਂ, ਨਦੀਆਂ ਦੇ ਵਿੱਚੋਂ ਤਾਂ ਗੰਗਾ ਨੂੰ ਬਿਹਤਰ ਮੰਨਿਆ ਗਿਆ ਹੈਗਾ। ਇਸੇ ਪ੍ਰਕਾਰ ਸਮਸਤ ਦੇਵਤਿਆਂ ਦੇ ਵਿੱਚੋਂ ਭਗਵਾਨ ਕ੍ਰਿਸ਼ਨ ਦਾ ਜੋ ਸਰੂਪ ਹੈ, ਭਗਵਾਨ ਵਿਸ਼ਨੂੰ ਦਾ ਹੀ ਸਰੂਪ ਹੈ। ਵਿਸ਼ੇਸ਼ ਕਰਕੇ ਕਲਯੁਗੇ ਲਘੂ ਪਾਇਤੀ ਭੂਤਲੇ, ਇਸ ਕਲ ਕਲੀ ਕਾਲ ਦੇ ਵਿੱਚ ਭਗਵਾਨ ਦਾ ਸਰੂਪ ਹਰ ਕਣ ਕਣ ਦੇ ਵਿੱਚ ਵਿਰਾਜਮਾਨ ਹੈ। ਔਰ ਅੱਜ ਇਹ ਉਤਸਵ ਬੜੇ ਹਰਸ਼ ਉਲਾਸ ਦੇ ਨਾਲ ਸਭ ਪਰਿਵਾਰ ਮਿਲ ਕੇ ਮਨਾ ਰਹੇ ਨੇ। ਇਕੱਲੇ ਹਿੰਦੂਆਂ ਦੇ ਰਾਮ ਨਹੀਂ ਹੈਗੇ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਭਗਵਾਨ ਪੰਜਵੇਂ ਪਾਤਸ਼ਾਹ ਜੀ ਨੇ ਪੂਰੀ ਭਾਗਵਤ ਦੀ ਰਚਨਾ ਭਗਵਾਨ ਕ੍ਰਿਸ਼ਨ ਦੀ ਲੀਲਾ ਪਵਿੱਤਰ ਬੀੜ ਸਾਹਿਬ ਦੇ ਵਿੱਚ ਵੀ ਵਿਰਾਜਮਾਨ ਕੀਤੀ ਗਈ ਹੈ। ਆਪੇ ਗੋਪੀ ਆਪੇ ਕਾਨਾ, ਗਊਆਂ ਚਰਾਵੇ ਆਪੇ ਬਾਨਾ। ਇਸੇ ਪ੍ਰਕਾਰ ਇਕੱਲੇ ਹਿੰਦੂਆਂ ਦੇ ਨਹੀਂ ਹੈ ਰਾਮ ਔਰ ਕ੍ਰਿਸ਼ਨ, ਪੂਰੇ ਵਿਸ਼ਵ ਦੇ ਗੁਰੂ ਨੇ, ਪੂਰੇ ਵਿਸ਼ਵ ਦੇ ਇਹ ਦੇਵਤਾ ਨੇ। ਸੋ ਬੜੇ ਹੀ ਸਭ ਰਲ ਮਿਲ ਕੇ ਇਸ ਉਤਸਵ ਨੂੰ ਬੜੇ ਹਰਸ਼ ਉਲਾਸ ਨਾਲ ਮਨਾ ਰਹੇ ਨੇਗੇ।
ਅ, ਸਾਡੇ ਨਾਲ ਪ੍ਰਧਾਨ ਵੀ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਮੈਂ ਰਜੇਸ਼ ਕੁਮਾਰ ਕਾਂਸਲ ਜੀ, ਓਮ ਸਤਿ ਸਨਾਤਨ ਗੀਤਾ ਭਵਨ ਟਰਸਟ ਦਾ ਪ੍ਰਧਾਨ ਹੈ ਜੀ। ਸਾਰੇ ਸ਼ਹਿਰ ਵਾਸੀਆਂ ਨੂੰ ਆਪਦੇ ਕਨੀਓ, ਸਾਰੇ ਟਰਸਟੀ ਮੈਂਬਰਾਂ ਕਨੀਓ ਲੱਖ ਲੱਖ ਵਧਾਈ ਦਿੰਦਾ ਅੱਜ ਕ੍ਰਿਸ਼ਨ ਜਨਮਅਸ਼ਟਮੀ ਦੀਆਂ। ਜਿਵੇਂ ਕਿ ਸਾਰਿਆਂ ਨੂੰ ਬੇਨਤੀ ਕੀਤੀ ਗਈ ਹੈ, ਚੌਦਾਂ, ਪੰਦਰਾਂ, ਸੋਲਾਂ ਨੂੰ ਅਸੀਂ ਬੜੀ ਧੂਮ-ਧਾਮ ਨਾਲ ਪ੍ਰਭਾਤ ਫੇਰੀ ਕੱਢੀ ਹੈਗੀ ਹੈ ਜੀ। ਬਹੁਤ ਜ਼ਿਆਦਾ ਪਬਲਿਕ ਦਾ ਸਹਿਯੋਗ ਮਿਲਿਆ ਹੈਗਾ। ਅੱਜ ਵੀ ਸੋਲਾਂ ਤਰੀਕ ਨੂੰ ਕ੍ਰਿਸ਼ਨ ਜਨਮ ਜੀ ਦੇ ਟਾਈਮ ਤੇ ਹੁਣੇ ਹੁਣੇ ਮਟਕੀ ਦਾ ਪ੍ਰੋਗਰਾਮ ਸਾਡੇ ਛੋਟੇ ਭਰਾ ਸਚਿਨ ਸੂਦ ਜੀ ਦੀ ਦੁਆਰਾ ਸੰਪੰਨ ਹੋਇਆ ਹੈਗਾ। ਇਸ ਤੋਂ ਬਾਅਦ ਕਲਾਲ ਮਾਜਰੇ ਵਾਲਿਆਂ ਦੇ ਪਰਿਵਾਰ ਕਨੀਓ ਡਰੈਸ ਠਾਕੁਰ ਜੀ ਨੂੰ ਅਰਪਣ ਕੀਤੀ ਜਾਊਗੀ। ਅੱਠ ਵਜੇ ਠਾਕੁਰ ਜੀ ਦੇ ਪੱਟ ਖੁੱਲਣਗੇ ਤੇ ਉਸ ਤੋਂ ਬਾਅਦ ਬਾਰਾਂ ਵਜੇ ਤੱਕ ਪੱਟ ਖੁੱਲੇ ਰਹਿਣਗੇ ਆਮ ਪਬਲਿਕ ਦੇ ਲਈ। ਦੋ ਵਜੇ ਤੋਂ ਲੈ ਕੇ ਛੇ ਵਜੇ ਤੱਕ ਮਹਿਲਾ ਸੰਕੀਰਤਨ ਮੰਡਲ ਕਨੀਓ ਸਾਡਾ ਧੂਮਧਾਮ ਨਾਲ ਪ੍ਰੋਗਰਾਮ ਹੋਏਗਾ। ਝਾਂਕੀਆਂ ਵਿਸ਼ੇਸ਼ ਤੌਰ ਤੇ ਸਾਡੇ ਖੁਦ ਬੱਚਿਆਂ ਨੇ ਲੋਕਲ ਬਣਾਈਆਂ ਹੈਗੀਆਂ। ਅੱਠ ਵਜੇ ਤੋਂ ਲੈ ਕੇ ਰਾਤ ਦੇ ਸਵਾ ਬਾਰਾਂ ਵਜੇ ਤੱਕ ਇਹ ਕੀਰਤਨ ਹੋਏਗਾ। ਨੌ ਤੋਂ ਬਾਰਾਂ ਜੋਤੀ ਭੈਣ ਜੀ ਬ੍ਰਿੰਦਾਵਨ ਤੋਂ ਸਪੈਸ਼ਲ ਭਜਨੀਕ ਜਿਹੜੇ ਅਸੀਂ ਕੀਤੇ ਹੋਏ ਨੇ, ਉਹ ਠਾਕੁਰ ਜੀ ਦਾ ਰਸ ਇੱਥੇ ਬਰਸਾਣਗੇ। ਸਾਰਿਆਂ ਨੂੰ ਬੇਨਤੀ ਹੈ ਵੀ ਧੁਮ ਧਮਾ ਕੇ ਪਹੁੰਚੋ ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਇਸ ਪ੍ਰੋਗਰਾਮ ਦੇ ਵਿੱਚ ਪਹੁੰਚਣ ਤੇ ਔਰ ਸਹਿਯੋਗ ਦੇਣ ਤੇ। ਉਹ ਜੀ ਆਪਣਾ ਕ੍ਰਿਸ਼ਨ ਭਗਵਾਨ ਦੀ ਡਰੈਸ ਦਿੱਲੀ ਤੋਂ ਇਸ ਵਾਰ ਉਹ ਬੜੇ ਦਿਵਿਆ ਤਰੀਕੇ ਨਾਲ ਬਣਾ ਕੇ ਲੈ ਕੇ ਆਏ ਹੈ। ਸਾਨੂੰ ਲੱਗਦਾ ਜੋ ਉਹਨਾਂ ਨੇ ਦਿਖਾਇਆ ਹੈਗਾ ਬਹੁਤ ਹੀ ਸ਼ਾਨਦਾਰ। ਹਰ ਅੱਗ ਦਾ ਭਾਵ ਹੁੰਦਾ ਵਧੀਆ ਤੋਂ ਵਧੀਆ ਬਣਾਉਂਦਾ, ਪਰ ਇਸ ਵਾਰ ਸਾਨੂੰ ਲੱਗਦਾ ਵੀ ਥੋੜੀ ਹਟ ਕੇ ਬਣੇਗੀ ਜੀ। ਉਹ ਪਬਲਿਕ ਨੂੰ ਕਹਿੰਦੇ ਆ ਜੀ, ਭਗਵਾਨ ਦੇ ਚਰਨ ਦੇ ਵਿੱਚ ਆਓ ਜੀ, ਵੱਧ ਤੋਂ ਵੱਧ ਆਸ਼ੀਰਵਾਦ ਲਓ ਜੀ।
ਪਬਲਿਕ ਕੀ ਮੈਸੇਜ ਦੇਣਾ ਚਾਹੁੰਦੇ?
ਅਸੀਂ ਇਹੀ ਬੇਨਤੀ ਕਰਦੇ ਹਾਂ ਜੀ।
ਮੇਰਾ ਨਾਮ ਨੀਲਮਣੀ ਸਮਾਧੀ ਆ, ਮੈਂ ਵਿਸ਼ਵ ਹਿੰਦੂ ਪਰਿਸ਼ਦ ਬਜਰੰਗ ਦਲ ਦਾ punjab ਦਾ ਪ੍ਰਧਾਨ ਆ। ਅੱਜ ਜਿਹੜਾ ਜਨਮਾਸ਼ਟਮੀ ਦਾ ਉਤਸਵ ਮਨਾਇਆ ਜਾ ਰਿਹਾ ਵਾ, ਇਹ ਅਧਰਮ ਦੇ ਉੱਤੇ ਧਰਮ ਦੀ ਜੀਤ ਆ।
ਇਹ ਭਗਵਾਨ ਕ੍ਰਿਸ਼ਨ ਨੇ ਜਦੋਂ ਦੁਨੀਆ ਦੇ ਵਿੱਚ ਕਹਿੰਦੇ ਯਦਾ ਯਦਾ ਹੀ ਧਰਮਸਯ, ਜਦੋਂ ਵੀ ਦੁਨੀਆ ਦੇ ਵਿੱਚ ਅਧਰਮ ਵੱਧਦਾ ਵਾ ਉਦੋਂ ਧਰਮ ਇੱਕ ਉਪਜ ਲੈਂਦਾ ਵਾ। ਜਦੋਂ ਕੰਸ ਦਾ ਪਾਪ ਵਧਿਆ, ਭਗਵਾਨ ਕ੍ਰਿਸ਼ਨ ਨੇ ਜਨਮ ਲਿੱਤਾ। ਪੂਰਾ ਹਿੰਦੂ ਸਮਾਜ, ਪੂਰਾ ਸਨਾਤਨ, ਪੂਰੀ ਦੁਨੀਆ ਦੇ ਵਿੱਚ ਅੱਜ ਜਨਮਾਸ਼ਟਮੀ ਦਾ ਉਤਸਵ ਮਨਾਉਂਦੇ ਆ। ਭਗਵਾਨ ਕ੍ਰਿਸ਼ਨ ਦਾ ਜਨਮੋਤਸਵ ਆ, ਜਿਹੜਾ ਕਿ ਤੁਸੀਂ ਦੇਖਿਆ ਹੋਣਾ, ਜਿਹੜਾ ਕੰਸ ਨੇ ਅੱਠ ਬੱਚਿਆਂ ਨੂੰ ਮਾਰਨ ਤੋਂ ਬਾਅਦ ਜਦੋਂ ਭਗਵਾਨ ਕ੍ਰਿਸ਼ਨ ਦਾ ਜਨਮ ਹੋਇਆ, ਇਹ ਜੀ ਨੇਰੀ ਦੇ ਵਿੱਚ ਮਤਲਬ ਉੱਥੋਂ ਉਹਨਾਂ ਦਾ ਜਨਮ ਹੋਇਆ, ਵਰਿੰਦਾਵਨ ਤੋਂ ਮਥੁਰਾ ਲੈ ਕੇ ਆਏ। ਇਹ ਪੂਰੀ ਅੱਜ ਇਹਨਾਂ ਪ੍ਰੋਗਰਾਮ ਤਗੜਾ ਹੋ ਰਿਹਾ ਦੇਖਣ ਨੂੰ, ਸਾਰੇ ਉਤਸ਼ਾਹ ਦੇ ਵਿੱਚ ਸਾਰੇ ਸਨਾਤਨੀ ਇਸ ਨੂੰ ਬਹੁਤ ਧੂਮਧਾਮ ਨਾਲ ਮਨਾਉਂਦੇ ਆ। ਤੇ ਵਿਸ਼ਵ ਹਿੰਦੂ ਪਰਿਸ਼ਦ ਦੀ ਸਥਾਪਨਾ ਵੀ ਹੋਈ ਸੀ ਉੱਨੀ ਸੌ ਚੌਂਹਠ ਦੇ ਵਿੱਚ, ਵਿਸ਼ਵ ਹਿੰਦੂ ਦੀ ਸਥਾਪਨਾ ਹੋਈ ਸੀ। ਤੇ ਅੱਜ ਅਸੀਂ ਇਹ ਬੇਨਤੀ ਵੀ ਕਰਦੇ ਹਾਂ ਸਾਰੇ ਸਨਾਤਨ ਨੂੰ ਕਿ ਜਿਵੇਂ ਅਯੋਧਿਆ ਦੇ ਵਿੱਚ ਭਗਵਾਨ ਰਾਮ ਦਾ ਮੰਦਿਰ ਬਣਿਆ ਵਾ, ਇਸੇ ਤਰੀਕੇ ਵਿੱਚ ਮਥੁਰਾ ਦੇ ਵਿੱਚ ਭਗਵਾਨ ਕ੍ਰਿਸ਼ਨ ਦੇ ਜਨਮ ਭੂਮੀ ਦੇ ਵਿੱਚ ਜਿੱਥੇ ਕਲੰਕ ਲੱਗਿਆ ਹੋਇਆ, ਉੱਥੇ ਵੀ ਭਗਵਾਨ ਕ੍ਰਿਸ਼ਨ ਦਾ ਜਨਮ ਸਥਾਨ ਤੇ ਮੰਦਿਰ ਬਣਨਾ ਚਾਹੀਦਾ ਆ। ਤੁਸੀਂ ਆਪ ਦੇਖਿਆ ਵਾ ਨਿਰਮਲ ਜੀ, ਤੁਸੀਂ ਦੇਖਿਆ ਪ੍ਰੋਗਰਾਮ, ਪੂਰਾ ਬਰਨਾਲਾ, ਪੂਰਾ ਸਨਾਤਨ ਧਰਮ, ਪੂਰਾ ਹਿੰਦੂ ਸਮਾਜ, ਭਾਵੇਂ ਉਹ ਸਿੱਖ ਹੋਵੇ ਭਾਵੇਂ ਹਿੰਦੂ ਹੋਵੇ, ਸਨਾਤਨ ਧਰਮ ਦੇ ਸਾਰੇ ਇਕੱਠੇ ਹੋ ਕੇ ਮਟਕੀ ਫੋੜ ਦਾ ਕਾਰਜਕ੍ਰਮ ਹੋਇਆ। ਪਿਛਲੇ ਤਿੰਨ ਦਿਨ ਤੋਂ ਬਰਨਾਲਾ ਦੇ ਵਿੱਚ ਚੌਦਾਂ, ਪੰਦਰਾਂ, ਸੋਲਾਂ ਤੋਂ ਪ੍ਰਭਾਤ ਫੇਰੀਆਂ ਨਿਕਲਣੀਆਂ ਨੇ, ਸ਼ੋਭਾ ਯਾਤਰਾ ਨਿਕਲ। ਅੱਜ ਪੂਰਾ ਬਰਨਾਲਾ ਦੁਲਹਨ ਦੀ ਤਰ੍ਹਾਂ ਸਜਿਆ ਹੋਇਆ। ਤੁਸੀਂ ਰਾਤ ਨੂੰ ਆ ਕੇ ਦੇਖਿਓ, ਝਾਂਕੀਆਂ ਨਿਕਲਣਗੀਆਂ। ਪੂਰੇ ਸ਼ਹਿਰ ਦੇ ਵਿੱਚ ਮਟਕੀ ਫੋੜ ਦੇ ਕਾਰਜਕ੍ਰਮ ਹੋ ਰਿਹਾ, ਜਨਮੋਤਸਵ ਦੇ ਕਾਰਜਕ੍ਰਮ ਹੋ ਰਿਹਾ, ਪੂਰਾ ਸ਼ਹਿਰ ਕ੍ਰਿਸ਼ਨਮय ਹੋਇਆ ਪਿਆ ਵਾ।
DainikSavera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।